Samandeep Kaur, clerk finance department ਦੇ ਵਿੱਚ, ਜੋ ਸਤੌਜ ਪਿੰਡ ਤੋਂ ਨੇ ਮੁੱਖ ਮੰਤਰੀ ਸਾਹਿਬ।
ਅੱਛਾ।
Samandeep Kaur, clerk finance department.
ਮੇਰੇ ਪਿੰਡ ਤੋਂ? ਅੱਛਾ, ਕਿਹਨਾਂ ਦੀ ਕੁੜੀਆਂ ਭਾਈ?
ਸਰ, ਮੈਂ ਗੁਣੀਏ ਕੇ ਪਰਿਵਾਰ ਤੋਂ ਹੀ ਹਾਂ।
ਅੱਛਾ ਅੱਛਾ।
ਸਰ, ਤੁਹਾਡੀ ਬਦੌਲਤ ਜੀ ਸਾਲ ਦੇ ਵਿੱਚ ਤੇ ਤਿੰਨ ਬੱਚੇ ਜੌਬ ਤੇ ਚਲੇ ਗਏ।
ਮੈਨੂੰ ਪਤਾ ਹੈ, ਮੈਨੂੰ ਪਤਾ। ਤੁਹਾਡੇ ਪਰਿਵਾਰ ਦੇ ਨਾ, ਮੈਨੂੰ ਤੁਹਾਡਾ ਬ੍ਰਦਰ ਵੀ ਮਿਲਿਆ ਸੀ।
ਨਹੀਂ ਜੀ, ਉਹ ਮੇਰੇ ਹਸਬੰਡ ਸੀ ਤੇ ਮੇਰੇ ਹਸਬੰਡ ਤੇ ਮੇਰੀ ਨਨਾਣ ਨੂੰ ਪਿਛਲੇ ਸਾਲ ਜੌਬ ਮਿਲੀ ਹੈ ਜੀ। ਉਹਨਾਂ ਤੋਂ ਇਨਸਪਾਇਰ ਹੋ ਕੇ ਉਹਨਾਂ ਨੇ ਕਿਹਾ ਵੀ ਤੂੰ ਵੀ ਟਰਾਈ ਕਰ, ਵੀ ਸਰਕਾਰ ਜਦੋਂ ਲਗਾਤਾਰ ਪੋਸਟਾਂ ਕੱਢ ਰਹੀ ਹੈ, ਤੈਨੂੰ ਵੀ ਕਰਨਾ ਚਾਹੀਦਾ। ਤੇ ਸਰ, ਸਾਲ ਦੇ ਵਿੱਚ ਵਿੱਚ ਮਿਹਨਤ ਕਰਕੇ ਮੇਰੀ ਮਿਹਨਤ ਨੂੰ ਫਲ ਸਰ ਤੁਹਾਡੀ ਵਜ੍ਹਾ ਕਰਕੇ ਲੱਗਿਆ, ਕਿਉਂਕਿ ਜੇ ਤੁਸੀਂ ਕੰਟੀਨਿਊ ਪੋਸਟਾਂ ਕੱਢੀਆਂ ਤਾਂ ਕਰਕੇ ਮਤਲਬ ਵੀ ਬੱਚਿਆਂ ਨੂੰ ਕੰਟੀਨਿਊ ਮੌਕੇ ਮਿਲੇ ਤੇ ਮੈਨੂੰ ਵੀ ਜੌਬ ਮਿਲੀ ਸਰ ਸਾਲ ਦੇ ਵਿੱਚ ਵਿੱਚ।
ਉਹ ਤਾਂ ਚਲ ਠੀਕ ਹੈ, ਕਿਤੇ ਹੁਣ ਆਪਾਂ ਆਪਣੇ ਪਿੰਡ ਵਾਲੇ ਬਾਹਲੇ ਜ਼ਿਆਦਾ ਆਈ ਜਾਂਦੇ ਨੇ, ਕਿਤੇ ਸ਼ੱਕ ਨਾ ਕਰਨ ਲੱਗ ਜਾਣ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਹਾਂਜੀ ਸਰ, ਹੁੰਦਾ ਹੈ।
ਸ਼ੱਕ ਨਾ ਕਰਨ ਲੱਗ ਜਾਣਾ।
ਸਰ, ਮੈਨੂੰ ਕਿਹਾ ਸੀ ਵੀ ਤੂੰ ਸਟੇਜ ਤੇ ਬੋਲੀ ਨਾ, ਜੇ ਤੈਨੂੰ ਬੋਲਣ ਦਾ ਮੌਕਾ ਮਿਲਿਆ।
ਵੀ ਤੂੰ ਬੋਲੀ ਨਾ।
ਹਾਂਜੀ।
ਅੱਜ ਕਿਸੇ ਨੂੰ ਕੋਈ ਸਿਫਾਰਿਸ਼ ਤਾਂ ਨਹੀਂ ਲਾਉਣੀ ਪਈ, ਬੇਬੇ ਵੀ ਪਿੰਡ ਰਹਿੰਦੀ ਹੈ।
ਨਾ ਜੀ, ਹਾਂਜੀ।
ਅੱਛਾ।
ਨਹੀਂ ਸਰ, ਕਿਸੇ ਨੂੰ ਕੋਈ ਸਿਫਾਰਿਸ਼ ਨਹੀਂ ਲਾਉਣੀ ਪਈ ਸਰ, ਕਿਉਂਕਿ ਸਾਰੇ ਬੱਚੇ ਵੀ ਇੱਥੇ ਬੈਠੇ ਨੇ, ਸਭ ਨੂੰ ਪਤਾ ਵੀ ਸਾਰੇ ਆਪਣੀ ਆਪਣੀ ਮਿਹਨਤ ਕਰਕੇ ਇੱਥੇ ਆਏ ਨੇ ਜੀ। ਤੇ ਸਾਰਾ ਕੰਮ ਆ ਮਤਲਬ ਵੀ ਸਭ ਦੇ
ਤੁਸੀਂ ਇਹ ਦੇਖ ਲਓ ਜੀ ਕਿ ਮੈਨੂੰ ਨਹੀਂ ਪਤਾ ਕਿ ਮੇਰੇ ਪਿੰਡ ਦੀ ਕੁੜੀ ਅੱਜ ਜਿਹੜੀ ਉਹ ਸਿਲੈਕਟ ਹੋ ਰਹੀ ਹੈ, ਨਹੀਂ ਤਾਂ ਪਿੰਡ ਵਾਲਿਆਂ ਨੂੰ ਜਾਂ ਲਾ ਲਓ ਵੀ ਰਿਸ਼ਤੇਦਾਰਾਂ ਨੂੰ ਹੀ, ਉਹ ਕਿਸੇ ਕਾਬਲੀਅਤ ਵਾਲੇ ਬੰਦੇ ਨੂੰ ਛੱਡ ਕੇ ਉਹਨਾਂ ਨੂੰ ਉੱਪਰ ਕਰ ਲਿਆ ਜਾਂਦਾ ਸੀ। ਸੋ ਖੁਸ਼ੀ ਹੈ ਕਿ ਆਪਣੀ ਮਿਹਨਤ ਦੇ ਨਾਲ ਬੱਚੇ ਤੁਸੀਂ ਕਾਮਯਾਬੀਆਂ ਨੇ। Good luck, good luck.
ਮੁੱਖ ਮੰਤਰੀ ਸਾਹਿਬ, ਭਰਤੀ ਦਾ ਅੰਕੜਾ 40,000 ਕ੍ਰਾਸ ਹੋ ਗਿਆ। ਉਨੀ ਇਸ ਹਾਲ ਨੂੰ ਬਣਾਉਣ ਲੱਗੇ ਇੱਟ ਨਹੀਂ ਲੱਗੀ ਹੋਣੀ ਜਿੰਨੇ ਇਸ ਹਾਲ ਦੇ ਅੰਦਰ। Samandeep Kaur, clerk finance department ਦੇ ਵਿੱਚ, ਜੋ ਸਤੌਜ ਪਿੰਡ ਤੋਂ ਨੇ ਮੁੱਖ ਮੰਤਰੀ ਸਾਹਿਬ।
ਅੱਛਾ।
Samandeep Kaur, clerk finance department.
ਮੇਰੇ ਪਿੰਡ ਤੋਂ? ਅੱਛਾ, ਕਿਹਨਾਂ ਦੀ ਕੁੜੀਆਂ ਭਾਈ?
ਸਰ, ਮੈਂ ਗੁਣੀਏ ਕੇ ਪਰਿਵਾਰ ਤੋਂ ਹੀ ਹਾਂ।
ਅੱਛਾ ਅੱਛਾ।
ਸਰ, ਤੁਹਾਡੀ ਬਦੌਲਤ ਜੀ ਸਾਲ ਦੇ ਵਿੱਚ ਤੇ ਤਿੰਨ ਬੱਚੇ ਜੌਬ ਤੇ ਚਲੇ ਗਏ।
ਮੈਨੂੰ ਪਤਾ ਹੈ, ਮੈਨੂੰ ਪਤਾ। ਤੁਹਾਡੇ ਪਰਿਵਾਰ ਦੇ ਨਾ, ਮੈਨੂੰ ਤੁਹਾਡਾ ਬ੍ਰਦਰ ਵੀ ਮਿਲਿਆ ਸੀ।
ਨਹੀਂ ਜੀ, ਉਹ ਮੇਰੇ ਹਸਬੰਡ ਸੀ ਤੇ ਮੇਰੇ ਹਸਬੰਡ ਤੇ ਮੇਰੀ ਨਨਾਣ ਨੂੰ ਪਿਛਲੇ ਸਾਲ ਜੌਬ ਮਿਲੀ ਹੈ ਜੀ। ਉਹਨਾਂ ਤੋਂ ਇਨਸਪਾਇਰ ਹੋ ਕੇ ਉਹਨਾਂ ਨੇ ਕਿਹਾ ਵੀ ਤੂੰ ਵੀ ਟਰਾਈ ਕਰ, ਵੀ ਸਰਕਾਰ ਜਦੋਂ ਲਗਾਤਾਰ ਪੋਸਟਾਂ ਕੱਢ ਰਹੀ ਹੈ, ਤੈਨੂੰ ਵੀ ਕਰਨਾ ਚਾਹੀਦਾ। ਤੇ ਸਰ, ਸਾਲ ਦੇ ਵਿੱਚ ਵਿੱਚ ਮਿਹਨਤ ਕਰਕੇ ਮੇਰੀ ਮਿਹਨਤ ਨੂੰ ਫਲ ਸਰ ਤੁਹਾਡੀ ਵਜ੍ਹਾ ਕਰਕੇ ਲੱਗਿਆ, ਕਿਉਂਕਿ ਜੇ ਤੁਸੀਂ ਕੰਟੀਨਿਊ ਪੋਸਟਾਂ ਕੱਢੀਆਂ ਤਾਂ ਕਰਕੇ ਮਤਲਬ।
ਵੀ ਬੱਚਿਆਂ ਨੂੰ ਕੰਟੀਨਿਊ ਮੌਕੇ ਮਿਲੇ ਤੇ ਮੈਨੂੰ ਵੀ ਜੋਬ ਮਿਲੀ ਸਰ ਸਾਲ ਦੇ ਵਿੱਚ ਵਿੱਚ।
ਉਹ ਤਾਂ ਚਲ ਠੀਕ ਹੈ, ਕਿਤੇ ਹੁਣ ਆਪਾਂ ਆਪਣੇ ਪਿੰਡ ਵਾਲੇ ਬਾਹਲੇ ਜ਼ਿਆਦਾ ਆਈ ਜਾਂਦੇ ਨੇ, ਕਿਤੇ ਸ਼ੱਕ ਨਾ ਕਰਨ ਲੱਗ ਜਾਣ।
ਹਾਂਜੀ ਸਰ, ਹੁੰਦਾ ਹੈ।
ਸ਼ੱਕ ਨਾ ਕਰਨ ਲੱਗ ਜਾਣਾ।
ਸਰ, ਮੈਨੂੰ ਕਿਹਾ ਸੀ ਵੀ ਤੂੰ ਸਟੇਜ ਤੇ ਬੋਲੀ ਨਾ, ਜੇ ਤੈਨੂੰ ਬੋਲਣ ਦਾ ਮੌਕਾ ਮਿਲਿਆ।
ਵੀ ਤੂੰ ਬੋਲੀ ਨਾ।
ਹਾਂਜੀ।
ਅੱਜ ਕਿਸੇ ਨੂੰ ਕੋਈ ਸਿਫਾਰਿਸ਼ ਤਾਂ ਨਹੀਂ ਲਾਉਣੀ ਪਈ, ਬੇਬੇ ਵੀ ਪਿੰਡ ਰਹਿੰਦੀ ਹੈ।
ਨਾ ਜੀ, ਹਾਂਜੀ।
ਅੱਛਾ।
ਸਰ, ਕਿਸੇ ਨੂੰ ਕੋਈ ਸਿਫਾਰਿਸ਼ ਨਹੀਂ ਲਾਉਣੀ ਪਈ ਸਰ, ਕਿਉਂਕਿ ਸਾਰੇ ਬੱਚੇ ਵੀ ਇੱਥੇ ਬੈਠੇ ਨੇ, ਸਭ ਨੂੰ ਪਤਾ ਵੀ ਸਾਰੇ ਆਪਣੀ ਆਪਣੀ ਮਿਹਨਤ ਕਰਕੇ ਇੱਥੇ ਆਏ ਨੇ ਜੀ, ਤੇ ਸਾਰਾ ਕੰਮ ਆ ਮਤਲਬ ਵੀ ਸਭ ਦੇ
ਤੁਸੀਂ ਇਹ ਦੇਖ ਲਓ ਜੀ ਕਿ ਮੈਨੂੰ ਨਹੀਂ ਪਤਾ ਕਿ ਮੇਰੇ ਪਿੰਡ ਦੀ ਕੁੜੀ ਅੱਜ ਜਿਹੜੀ ਉਹ ਸਿਲੈਕਟ ਹੋ ਰਹੀ ਹੈ, ਨਹੀਂ ਤਾਂ ਪਿੰਡ ਵਾਲਿਆਂ ਨੂੰ ਜਾਂ ਲਾ ਲਓ ਵੀ ਰਿਸ਼ਤੇਦਾਰਾਂ ਨੂੰ ਹੀ ਉਹ ਕਿਸੇ ਕਾਬਲੀਅਤ ਵਾਲੇ ਬੰਦੇ ਨੂੰ ਛੱਡ ਕੇ ਉਹਨਾਂ ਨੂੰ ਉੱਪਰ ਕਰ ਲਿਆ ਜਾਂਦਾ ਸੀ। ਸੋ ਖੁਸ਼ੀ ਹੈ ਕਿ ਆਪਣੀ ਮਿਹਨਤ ਦੇ ਨਾਲ ਬੱਚੇ ਤੁਸੀਂ ਕਾਮਯਾਬੀਆਂ ਨੇ। Good luck, good luck.
ਮੁੱਖ ਮੰਤਰੀ ਸਾਹਿਬ, ਭਰਤੀ ਦਾ ਅੰਕੜਾ 40,000 ਕ੍ਰਾਸ ਹੋ ਗਿਆ। ਉਨੀ ਇਸ ਹਾਲ ਨੂੰ ਬਣਾਉਣ ਲੱਗੇ ਇੱਟ ਨਹੀਂ ਲੱਗੀ ਹੋਣੀ ਜਿੰਨੇ ਇਸ ਹਾਲ ਦੇ ਅੰਦਰ ਅਪਾਇੰਟਮੈਂਟ ਲੈਟਰ ਦੇ ਚੁੱਕੇ ਹਾਂ ਅਸੀਂ ਹੁਣ ਤੱਕ।